ਸੁੱਖੀ ਨੇ ਮੈਨੂੰ ਇਹ ਕਿਹਾ ਸੀਗਾ, ਸੁੱਖੀ ਤੱਕ ਤੁਸੀਂ ਸੀਗੇ, ਸੁੱਖੀ ਤਾਂ ਮੈਨੂੰ ਇਹ ਕਿਹਾ ਸੀਗਾ ਕਿ ਤੱਕ ਤੁਸੀਂ ਸੀਗੇ, ਸੁੱਖੀ ਤਾਂ ਮੈਨੂੰ ਇਹ ਕਿਹਾ ਸੀਗਾ ਕਿ ਤੱਕ ਤੁਸੀਂ ਸੀਗੇ, ਸੁੱਖੀ ਤਾਂ ਮੈਨੂੰ ਇਹ ਕਿਹਾ ਸੀਗਾ ਕਿ ਬਾਅਦ 'ਚ ਜਾ ਕੇ ਜੋ ਕਰੇਗਾ ਆਪਣੇ ਲਈ ਕਰੇਗਾ, ਜੋ ਜਾਨ ਬਚਾਏਗਾ ਆਪਣੀ ਬਚਾਏਗਾ, ਜੋ ਜਾਨ ਬਚਾਏਗਾ ਤੁਹਾਡੇ ਤੋਂ ਮੈਂ ਆਪਣੀ ਬਚਾਏਗਾ।
ਵੀ ਪੈਸੇ ਤੈਨੂੰ ਮੈਂ ਪੈਸੇ ਦੇਣੇ ਸੁੱਖੀ ਨੇ?
ਆਹੋ।
ਕਿੰਨੇ ਪੈਸੇ ਕੀਤੇ ਸੁੱਖੀ ਨਾਲ?
2, 4, 2-3 ਹਜ਼ਾਰ ਰੁਪਇਆ ਸੀਗਾ।
ਤੁਸੀਂ, ਤੁਸੀਂ, ਤੁਸੀਂ ਕੌਣ ਹੈ ਉਹ ਤੁਸੀਂ ਜਿਸ ਨੂੰ ਕੈਮਰੇ 'ਚ ਸੰਬੋਧਿਤ ਕਰ ਰਿਹਾ ਸੀ ਉਹ ਸ਼ਖਸ ਜਿਸ ਦੀ ਜਾਨ ਬੇਅਦਬੀ ਦੇ ਸ਼ੱਕ 'ਚ ਲੈ ਲਈ ਗਈ? ਇਸ ਨੌਜਵਾਨ ਦੀ ਵੀਡੀਓ ਨੂੰ ਤਾਂ ਜਾਰੀ ਕਰ ਦਿੱਤਾ ਗਿਆ, ਪਰ ਇਸ ਵੀਡੀਓ 'ਚ ਕੁਝ ਗੱਲਾਂ ਅਜਿਹੀਆਂ ਨੇ ਜੋ ਪੁਲਿਸ ਨੇ ਵੀ ਫੜ ਲਈਆਂ ਨੇ, ਜੋ ਤੁਸੀਂ ਵੀ ਨੋਟਿਸ ਕਰ ਲਓ। ਪੁਲਿਸ ਨੇ ਤਾਂ ਨੋਟਿਸ ਕਰ ਹੀ ਲਈਆਂ ਨੇ, ਕਿਉਂਕਿ ਇਹ ਵੀਡੀਓ ਬਣਾਉਂਦੇ ਟਾਈਮ ਇਹ ਬੰਦਾ ਕਹਿ ਰਿਹਾ ਕਿ ਸੁੱਖੀ ਤੇ ਤੁਸੀਂ ਮੈਨੂੰ ਇਹ ਕਿਹਾ ਸੀ। ਉਹ ਤੁਸੀਂ ਕੌਣ ਹੈ ਔਰ ਤੁਸੀਂ ਕੀ ਕਿਹਾ ਸੀ, ਇਹ ਇੱਕ ਵੱਡਾ ਸਵਾਲ ਬਣ ਗਿਆ ਹੈ। ਇਸ ਦਾ ਜਵਾਬ ਪੁਲਿਸ ਤਲਾਸ਼ ਰਹੀ ਹੈ।
ਉਹਦੇ 'ਚ ਉਹਨੇ ਇੱਕ ਗੱਲ ਕਹੀ ਹੈ ਕਿ ਮੈਨੂੰ ਜੀ ਇੱਕ ਸੁੱਖੀ ਨੇ ਤੇ ਤੁਸੀਂ ਤੇ ਤੁਸੀਂ ਤੇ ਤੁਸੀਂ।
ਦਰਅਸਲ ਇਸ ਵੀਡੀਓ ਨੂੰ ਜੇ ਗੌਰ ਨਾਲ ਦੇਖੀਏ ਤੇ ਸੁਣੀਏ, ਜਿਸ ਦੀ ਵੀਡੀਓ ਬਣਾਈ ਗਈ ਹੈ ਉਹ ਕਹਿ ਰਿਹਾ ਮੈਨੂੰ ਸੁੱਖੀ ਤੇ ਤੁਸੀਂ ਇਹ ਕਿਹਾ ਸੀ, ਪਰ ਕੀ ਕਿਹਾ ਸੀ ਔਰ ਕਿਉਂ ਕਿਹਾ ਸੀ ਇਹ ਗੱਲਾਂ ਕਲੀਅਰ ਨਹੀਂ ਹੈ। ਪਰ ਪੁਲਿਸ ਦੇ ਦਿਮਾਗ 'ਚ ਇਹ ਗੱਲ ਆ ਗਈ ਹੈ ਕਿ ਆਖਰਕਾਰ ਉਹ ਤੁਸੀਂ ਕਹਿ ਰਿਹਾ ਹੈ ਤੇ ਕਿਸ ਨੂੰ, ਕਿਸ ਨੂੰ। ਤੁਸੀਂ ਸੁਣਿਆ, ADGP Gurinder Dhillon ਖੁਦ ਕਹਿ ਰਹੇ ਨੇ ਕਿ ਵੀਡੀਓ 'ਚ ਉਹ ਸ਼ਖਸ ਕਹਿ ਰਿਹਾ ਸੀ ਸੁੱਖੀ ਤੇ ਤੁਸੀਂ। ਹੁਣ ਇਹ ਤੁਸੀਂ ਕੌਣ ਹੈ? ਇਹ ਤੁਸੀਂ ਦੀ ਤਲਾਸ਼ ਵੀ ਪੁਲਿਸ ਕਰ ਰਹੀ ਹੈ। ਇਸ ਗੱਲ ਦੀ ਤਫਤੀਸ਼ ਹੋ ਰਹੀ ਹੈ ਕਿ ਤੁਸੀਂ ਕੌਣ। ਹੁਣ ਜ਼ਰਾ ਸੰਦਿਗਧ ਆਰੋਪੀ ਜਿਸ ਦੀ ਮੌਤ ਹੋਈ ਹੈ ਉਸ ਦੀ ਵੀਡੀਓ ਨੂੰ ਗੌਰ ਨਾਲ ਦੇਖੋ ਤੇ ਸੁਣੋ।
ਸੁੱਖੀ ਨੇ ਮੈਨੂੰ ਇਹ ਕਿਹਾ ਸੀਗਾ, ਸੁੱਖੀ ਤੱਕ ਤੁਸੀਂ ਸੀਗੇ, ਸੁੱਖੀ ਤਾਂ ਮੈਨੂੰ ਇਹ ਕਿਹਾ ਸੀਗਾ ਕਿ ਬਾਅਦ 'ਚ ਜਾ ਕੇ ਜੋ ਕਰੇਗਾ ਆਪਣੇ ਲਈ ਕਰੇਗਾ, ਜੋ ਜਾਨ ਬਚਾਏਗਾ ਆਪਣੀ ਬਚਾਏਗਾ, ਜੋ ਜਾਨ ਬਚਾਏਗਾ ਤੁਹਾਡੇ ਤੋਂ ਮੈਂ ਆਪਣੀ ਬਚਾਏਗਾ।
ਵੀ ਪੈਸੇ ਤੈਨੂੰ ਮੈਂ ਪੈਸੇ ਦੇਣੇ ਸੁੱਖੀ ਨੇ?
ਆਹੋ।
ਕਿੰਨੇ ਪੈਸੇ ਕੀਤੇ ਸੁੱਖੀ ਨਾਲ?
2, 4, 2-3 ਹਜ਼ਾਰ ਰੁਪਇਆ ਸੀਗਾ।
2-3 ਹਜ਼ਾਰ?
2-3 ਹਜ਼ਾਰ।
ਤੇ ਕੀ ਕਰਨਾ, ਕੀ ਕਿਹਾ ਸੀ ਸੁੱਖੀ ਨੇ, ਕੀ ਕਰਨਾ ਉੱਥੇ ਜਾ ਕੇ?
ਉੱਥੇ ਜਾ ਕੇ ਬੈਠੀ ਔਰ ਇਹ ਸਭ ਫਲਾਣਾ ਪੁੱਠਾ ਪੁੱਠਾ ਸਿੱਧਾ ਕਰਨ ਨੂੰ ਕਿਹਾ ਸੀਗਾ, ਲੇਕਿਨ ਕੀਤਾ ਨਹੀਂ ਭਾਜੀ ਮੈਂ। ਇਹ ਹੈ, ਮੈਂ ਇਮਾਨਦਾਰ ਹਾਂ, ਮਿਹਨਤੀ ਹਾਂ, ਬਸ ਇਹ ਸੀਗਾ, ਮੈਂ ਕੀਤਾ ਨਹੀਂ।
ਸੁੱਖੀ ਨੇ ਕਿਹਾ ਉੱਥੇ ਜਾ ਕੇ ਪੰਗੇ ਲੈਣੇ ਆ?
ਪੰਗੇ ਲੈਣੇ ਆ।
ਬਾਣੀ ਨਾਲ?
ਆਹੋ।
ਨਹੀਂ, ਬਾਣੀ ਨਾਲ ਕੀ?
ਉਹ ਭਾਜੀ ਸਾਨੂੰ ਆਹੋ।
ਪਾੜਨਾ ਆ? ਪਾੜਨ ਵਾਸਤੇ ਗਿਆ ਸੀ?
ਕੀ? ਆਹੋ, ਇਹ ਚੀਜ਼ਾਂ ਔਰ ਉਲਟਾ ਹੋਰ ਤੁਸੀਂ ਸੋਚ ਨਹੀਂ ਸਕਦੇ ਕੀ ਕੀ ਕਿਹਾ ਸੀਗਾ।
ਦੱਸ, ਦੱਸ ਫਿਰ ਸਾਨੂੰ, ਦੱਸ ਤਾਂ ਦੇ ਨਾ।
ਆਹੋ, ਉਲਟਾ ਸਿੱਧਾ ਲਿਖਣ ਨੂੰ ਵੀ ਕਿਹਾ ਸੀਗਾ।
ਕੀ ਲਿਖਣਾ ਸੀ?
ਤੁਸੀਂ ਸੁਣਿਆ, ਇਹ ਸ਼ਖਸ ਬਾਰ-ਬਾਰ ਤੁਸੀਂ ਤੁਸੀਂ ਕਹਿ ਕੇ ਗੱਲ ਕਰ ਰਿਹਾ ਹੈ ਕਿ ਤੁਸੀਂ ਮੈਨੂੰ ਇਹ ਕਿਹਾ ਸੀਗਾ, ਤੁਸੀਂ ਮੈਨੂੰ ਇਹ ਕਿਹਾ ਸੀਗਾ। ਹੁਣ ਇਸ ਪੂਰੇ ਮਸਲੇ ਦੇ ਵਿੱਚ ਪੁਲਿਸ ਦਾ ਕੀ ਸੋਚਣਾ ਹੈ ਉਹ ਵੀ ਤੁਹਾਨੂੰ ਦਿਖਾਉਂਦੇ ਆ ADGP ਸਾਹਿਬ ਦੀ ਜ਼ੁਬਾਨੀ।
Deceased victim. First of all, we want to identify that person so that we can further proceed an investigation. Take the police remand ਇਹ ਜਿਹੜਾ ਰਮਨਦੀਪ ਫੜਿਆ ਹੈ ਨਿਹੰਗ singh, ਔਰ ਤਫਤੀਸ਼ ਦੇ ਵਿੱਚ I think within next 24 hours we will be able to clear the matter further.
Sir, ਇੱਕ ਜਿਹੜੀ ਵੀਡੀਓ ਸਾਹਮਣੇ ਆਈ ਸੀ, ਉਹ ਵੀਡੀਓ ਦੇ ਵਿੱਚ ਕਹਿ ਰਿਹਾ ਸੀ ਕਿ ਮੈਨੂੰ ਕਿਸੇ ਨੇ ਭੇਜਿਆ ਬੇਅਦਬੀ ਕਰਨ ਲਈ, ਇਸ ਤਰੀਕੇ ਦੇ ਨਾਲ ਇੱਕ ਨਾਮ ਹੀ ਲੈਂਦਾ ਸੀਗਾ ਸਟਾਈਲ ਸੁੱਖੀ। ਪਤਾ ਲੱਗਿਆ ਜੀ ਕੌਣ ਆ?
ਦੇਖੋ, ਉਹ ਵੀਡੀਓ ਜੇ ਤੁਸੀਂ ਸਾਰਿਆਂ ਨੇ ਦੇਖੀ ਹੈ ਤੇ ਜੇ ਉਹਨੂੰ ਸੁਣਿਆ ਹੈ, ਉਹਦੇ ਚ ਉਹਨੇ ਇੱਕ ਗੱਲ ਕਹੀ ਹੈ ਕਿ ਮੈਨੂੰ ਜੀ ਇੱਕ ਸੁਖੀ ਨੇ ਤੇ ਤੁਸੀਂ ਉਹ ਵੀਡੀਓ ਨੂੰ ਧਿਆਨ ਨਾਲ ਦੇਖਣਾ, ਉਹ ਤੁਸੀਂ ਕਿਹਨੂੰ ਐਡਰੈਸ ਕਰ ਰਿਹਾ ਹੈ, ਠੀਕ ਹੈ, ਔਰ ਉਹ ਸੁਖੀ ਕੌਣ ਹੈ, ਇਹਦੀ ਪ੍ਰੋਐਕਟਿਵਲੀ ਦੋ ਪੁਲਿਸ ਟੀਮਸ ਤਾਈਦ ਤਫਤੀਸ਼ ਕਰ ਰਹੀਆਂ।